ਨਾਲੇ ਵਾਹ ਲਈ ਇਹਨਾਂ ਨੇ, ਨਾਲੇ ਮੇਰੇ 15 ਲੱਖ ਰੁਪਏ ਦੇ ਮੇਰੇ ਕੁੜੀ ਆ, ਆਹ ਪੈਲੀ ਮੇਰੀ ਮਾਲਕੀ ਆ। ਮੈਂ ਆਪਦੀ ਪੈਲੀ ਕਰਕੇ ਮੈਂ 8 ਲੱਖ ਰੁਪਇਆ ਦਿੱਤਾ।
ਦੋਸਤੋ, ਇਹ ਮਾਮਲਾ ਪਿੰਡ ਪਿਪਲੀ ਮਿਆਣੀ ਦੀ ਜ਼ਮੀਨ ਦਾ ਹੈ, ਜਿੱਥੇ ਬੀਤੇ ਦਿਨੀ ਨਿਸ਼ਾਨਦੇਹੀ ਕਰਨ ਪਹੁੰਚੇ ਕਾਨੂੰਗੋ ਖਿਲਾਫ ਕੁਝ ਲੋਕ ਭੜਕ ਉੱਠੇ। ਸੰਦੀਪ ਸਿੰਘ ਸੰਧੂ ਦਾ ਕਹਿਣਾ ਹੈ ਕਿ ਇਹ ਜ਼ਮੀਨ ਉਹਨਾਂ ਦੇ ਰਿਸ਼ਤੇਦਾਰ ਨੇ ਤੇਜਾ ਸਿੰਘ ਤੋਂ ਖਰੀਦੀ ਹੈ।
ਬਾਈ ਜੀ, ਇੱਕ ਤੁਹਾਡਾ ਪੈਲੀ ਦਾ ਮਸਲਾ ਚੱਲ ਰਿਹਾ। ਤੁਹਾਡਾ ਆਪਣਾ ਖੇਤ ਆ, ਮਾਲਕੀ ਖੇਤ ਆ, ਸ਼ੇਰਪੁਰ ਤਾਇਵਾ। ਜਿਹੜੀ ਜ਼ਮੀਨ ਦਾ ਵਕੂਆ ਵਾ, ਉਹ ਸ਼ਾਇਦ ਜਲਾਲਪੁਰ ਦਾ ਪਿੰਡ ਆ। ਤੁਸੀਂ ਖੇਤ ਦੇ ਵਿੱਚ ਕੱਲ ਵੀ ਗਏ ਸੀ ਤੇ ਕੀ ਵਾਕਿਆ ਕੀ ਹੋਇਆ?
ਬ੍ਰਦਰ, ਇਹ ਜ਼ਮੀਨ ਮੈਂ ਹੁਣ ਹੀ ਖਰੀਦੀ ਆ।
ਠੀਕ ਹੈ।
ਕੁਝ ਦਿਨ ਪਹਿਲਾਂ ਹੀ ਤੇਜਾ ਸਿੰਘ ਤੋਂ, ਸ਼ੇਰਪੁਰ ਤੈਬਾਂ ਦਾ ਵਸਨੀਕ ਆ, ਉਹਨਾਂ ਤੋਂ ਖਰੀਦੀ ਆ। ਉਹਨਾਂ ਨੇ ਕਣਕ ਵੱਢ ਕੇ ਮੈਨੂੰ ਕਬਜ਼ਾ ਦੇ ਦਿੱਤਾ ਜ਼ਮੀਨ ਦਾ ਰਜਿਸਟਰੀ ਕਰਵਾਉਣ ਤੋਂ ਬਾਅਦ। ਜਦੋਂ ਵੀ ਉੱਥੇ ਜ਼ਮੀਨ 'ਚ ਜਾਂਦੇ ਆ, ਉੱਥੇ ਕੁਝ ਸ਼ਰਾਰਤੀ ਅਨਸਰ ਹੀ ਆਪਾਂ ਕਹਿ ਸਕਦੇ ਆ, ਬੈਠੇ ਨੇ।
ਬਿਲਕੁਲ,
ਜਦੋਂ ਵੀ ਜਾਂਦੇ ਆ, ਉਦੋਂ ਇਹ ਉੱਥੇ ਹੱਲਾ ਗੁੱਲਾ ਕਰਦੇ ਨੇ, ਸਾਨੂੰ ਸਾਡੀ ਜ਼ਮੀਨ 'ਚ ਵੜਨ ਨਹੀਂ ਦਿੰਦੇ, ਕਦੇ ਕੁਛ ਕਰਦੇ ਨੇ, ਕਦੇ ਸੜਨ ਦੀਆਂ ਧਮਕੀਆਂ ਦਿੰਦੇ ਨੇ, ਕਦੇ ਪੈਟਰੋਲ ਚੁੱਕ ਕੇ ਆ ਜਾਂਦੇ ਨੇ। ਕੱਲ ਨਾ ਇਹਨਾਂ ਨੇ ਪਹਿਲਾਂ ਠੱਡੇ ਠੁੱਡੇ ਪੱਟੇ ਸਨ, ਜ਼ਮੀਨ ਦੀ ਨਿਸ਼ਾਨਦੇਹੀ ਹੋਈ ਸੀ, ਦਖਲ ਪਿਆ ਸੀ ਤੇਜਾ ਸਿੰਘ ਦਾ।
ਠੀਕ।
ਮੈਂ ਇਹ ਸੋਚਦਾ ਸੀ ਵੀ ਮੈਂ ਕਿਸੇ ਹੋਰ ਦੀ ਨਾਲ ਲੱਗਦੀ ਜ਼ਮੀਨ ਨਾ ਵਾਹ ਲਾਂ। ਮੈਂ ਨਿਸ਼ਾਨਦੇਹੀ ਦੀ ਦਰਖਾਸਤ ਦਿੱਤੀ ਸੀ, ਜਿਹੜੀ ਤਹਿਸੀਲਦਾਰ ਸਾਹਿਬ ਤੋਂ ਮਾਰਕ ਹੋ ਕੇ ਕਾਨੂੰਗੋ ਸਾਹਿਬ ਨੂੰ ਗਈ। ਕੱਲ ਕਾਨੂੰਗੋ ਸਾਹਿਬ ਮੌਕੇ ਤੇ ਆਏ ਨਿਸ਼ਾਨਦੇਹੀ ਕਰਨ। ਇਹਨਾਂ ਨੂੰ ਜਦੋਂ ਪਤਾ ਲੱਗਿਆ ਵੀ ਨਿਸ਼ਾਨਦੇਹੀ ਹੋਣ ਲੱਗੀ ਆ, ਇਹਨਾਂ ਨੇ ਫਿਰ ਸਾਡੇ ਤੇ ਹਮਲਾ ਕੀਤਾ, ਹੱਲਾ ਗੁੱਲਾ ਕੀਤਾ।
ਕਿਹੜੇ ਕਿਹੜੇ ਬੰਦਿਆਂ ਨੇ ਕੀਤਾ?
ਉਹਨਾਂ ਦੇ ਨਾਂ ਇੱਕ ਤਾਂ ਹੈਗੇ ਜੀ ਉਹ ਗੁਰਮੇਜ ਕੌਰ ਨੇ, ਵਿਧਵਾ ਨੇ ਜਗੀਰ ਸਿੰਘ ਦੇ, ਬਲਵਿੰਦਰ ਸਿੰਘ, ਹਰਜਿੰਦਰ ਸਿੰਘ, ਇਹ ਦੋਵੇਂ ਪੁੱਤਰ ਨੇ।
ਠੀਕ।
ਹੋਰ ਵੀ ਇਹਨਾਂ ਦੇ ਨਾਲ ਇਹਨਾਂ ਦੇ ਪਰਿਵਾਰਕ ਮੈਂਬਰ ਸੀਗੇ। ਇਹ ਜ਼ਮੀਨ ਮੈਂ ਮੁੱਲ ਖਰੀਦੀ ਆ ਜੀ, ਤੇਜਾ ਸਿੰਘ ਤੋਂ ਖਰੀਦੀ ਆ, ਪੈਸੇ ਦੇ ਕੇ ਖਰੀਦੀ ਆ। ਮੇਰਾ ਇਹਨਾਂ ਨਾਲ ਕੋਈ ਝਗੜਾ ਨਹੀਂ। ਕਦੇ ਕੁਝ ਪੋਸਟ ਮੇਰੇ ਖਿਲਾਫ ਪਾ ਦਿੰਦੇ ਨੇ, ਕਦੇ ਕੋਈ ਪੋਸਟ ਮੇਰੇ ਖਿਲਾਫ ਪਾ ਦਿੰਦੇ ਨੇ। ਜੇ ਕੱਲ ਨੂੰ ਇਹਨਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਵੀ ਹੁੰਦਾ ਤਾਂ ਇਹਨਾਂ ਦੇ ਇਹ ਇਸ ਚੀਜ਼ ਤੇ ਆਪ ਜ਼ਿੰਮੇਵਾਰ ਹੋਣਗੇ। ਇਹਨਾਂ ਨੇ ਪਹਿਲਾਂ ਜ਼ਮੀਨ ਤੇਜਾ ਸਿੰਘ ਨੂੰ ਵੇਚੀ, ਤੇਜਾ ਸਿੰਘ ਤੋਂ ਜ਼ਮੀਨ ਮੈਂ ਖਰੀਦੀ। ਮੇਰਾ ਤਾਂ ਇਹਨਾਂ ਨਾਲ ਕੋਈ ਮਸਲਾ ਹੀ ਹੈ ਨਹੀਂ ਪੱਤਰਕਾਰ ਸਾਹਿਬ, ਇਹ ਤਾਂ ਐਵੇਂ ਜਾਣਬੁੱਝ ਕੇ ਬਣਾਉਂਦੇ ਨੇ। ਕੱਲ ਜਦੋਂ ਅਸੀਂ ਉੱਥੇ ਨਿਸ਼ਾਨਦੇਹੀ ਕਰਾਉਣ ਗਏ, ਇਹਨਾਂ ਨੇ ਸਾਡੇ ਤੇ ਹਮਲਾ ਕੀਤਾ, ਅੱਗ ਲੈ ਕੇ ਆ ਗਏ।
ਮੇਰੇ ਨਾਲ ਸਰਦਾਰ ਗੁਰਚਰਨ ਸਿੰਘ ਸੀਗੇ, ਇਹਨਾਂ ਦਾ ਮੋਟਰਸਾਈਕਲ ਖੋਹ ਲਿਆ, ਉਹਦੀ ਪ੍ਰੋਪਰ ਵੀਡੀਓ ਏ, ਉਹ ਵੀ ਮੈਂ ਤੁਹਾਨੂੰ ਨਸ਼ਰ ਕਰ ਦਿਆਂ। ਛੋਟਾ ਜਿਹੜਾ ਇਹਨਾਂ ਦਾ ਹੈਂਡੀਕੈਪਟ ਬੇਟਾ ਏ ਉਹਨਾਂ ਦਾ, ਉਹਨੇ ਮੁੰਡੇ ਨੇ ਚਾਬੀ ਖੋਹੀ ਇਹਨਾਂ ਦੇ ਹੱਥੋਂ। ਵੱਡਾ ਮੁੰਡਾ ਉਹਨੂੰ ਆਪਣੇ ਘਰ ਲਿਜਾਂਦਾ ਦੇਖਿਆ ਗਿਆ। ਦੂਜਾ ਜਦੋਂ ਕਾਨੂੰਗੋ ਸਾਹਿਬ ਆਏ ਉੱਥੇ, ਇਹ ਅੱਗ ਲਾ ਕੇ ਪਰਾਲੀ ਨੂੰ, ਉਹਨਾਂ ਤੇ ਵੀ ਇਹਨਾਂ ਨੇ ਹਮਲਾ ਕੀਤਾ। ਉਹਨਾਂ ਨੂੰ ਕਹਿੰਦੇ ਰਹੇ ਵੀ ਭਾਜੋ ਇੱਥੋਂ, ਅਸੀਂ ਕੋਈ ਪ੍ਰਸ਼ਾਸਨ ਪ੍ਰਸ਼ੂਸ਼ਨ ਨਹੀਂ ਮੰਨਦੇ। ਇਹ ਤਾਂ ਜੰਗਲ ਰਾਜ ਬਣਾ ਲਿਆ ਜੀ ਇਹਨਾਂ ਨੇ। ਇਹਨਾਂ ਦੇ ਆਪਣੇ ਖੇਤ 'ਚ ਵੀ ਜਾਣਾ ਹੁਣ ਤਾਂ ਔਖਾ ਹੋ ਗਿਆ। ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ ਜੀ, ਕਾਰਵਾਈ ਕਰੋ ਇਹਨਾਂ ਤੇ ਜਿਹੜੀ ਬਣਦੀ ਹੈ। ਮੈਨੂੰ ਮੇਰੀ ਜਾਨ ਮਾਲ ਦੀ ਰਾਖੀ ਕੀਤੀ ਜਾਵੇ। ਮੇਰੇ ਜ਼ਮੀਨ ਆ ਉੱਥੇ, ਮੈਂ ਤਾਂ ਹਨੇਰੇ ਵੀ ਜਾਣਾ ਤੇ ਸਵੇਰੇ ਵੀ ਜਾਣਾ। ਇਹ ਤਾਂ ਜਦੋਂ ਅਸੀਂ ਜਾਂਦੇ ਆ ਉਦੋਂ ਹੀ। ਅੱਛਾ, ਫਿਰ ਇਹਨਾਂ ਦੀ ਸਭ ਤੋਂ ਵੱਡੀ ਜਿਹੜੀ ਇਹਨਾਂ ਦੀ ਇਹ ਬੁੜੀਆਂ ਨੂੰ ਅੱਗੇ ਕਰ ਦਿੰਦੇ ਨੇ। ਬੁੜੀਆਂ ਨਾਲ ਤਾਂ ਅਸੀਂ ਲੜਦੇ ਭਿੜਦੇ ਜਾਂ ਕੁਝ ਕਹਿੰਦੇ ਵੀ ਚੰਗੇ ਨਹੀਂ ਲੱਗਦੇ। ਈਵਨ ਕਿ ਸਾਡੇ ਕਿਸੇ ਬੰਦੇ ਨੇ ਕੱਲ ਜ਼ਬਾਨ ਵੀ ਨਹੀਂ ਸਾਂਝੀ ਕੀਤੀ।
ਇੱਕ ਨਾ ਕਾਗਜ਼ ਲਈ ਫਿਰਦੇ ਆ ਜੀ ਵੀ ਉੱਤੇ 2025 17 ਤਰੀਕ ਪਾਈ ਆ, ਕਹਿੰਦਾ ਕਿ ਸਾਡਾ ਕੇਸ ਚੱਲ ਰਿਹਾ। ਉਹ ਕੀ ਮਾਜਰਾ?
ਕੋਈ ਕੇਸ ਨਹੀਂ ਜੀ, ਉਹ ਤੇਜਾ ਸਿੰਘ ਨੇ ਕੇਸ ਕੀਤਾ ਸੀ ਬਲਵਿੰਦਰ ਸਿੰਘ ਤੇ। ਸਗੋਂ ਕਿ ਤੇਜਾ ਸਿੰਘ ਨੂੰ ਉਹਦਾ ਸਟੇ ਮਿਲਿਆ ਸੀ ਬਈ ਇਹ ਤੇਰੀ ਪੈਲੀ 'ਚ ਦਾਖਲ ਨਹੀਂ ਹੋ ਸਕਦੇ, ਤੇਰਾ ਕਬਜ਼ਾ ਦਖਲ ਪਿਆ ਤੇਜਾ ਸਿੰਘ ਦਾ ਕਾਨੂੰਨੀ ਤੌਰ ਤੇ ਜਿਹੜੇ ਬਾਈ ਅਦਾਲਤ ਪਿਆ, ਮਾਣਯੋਗ ਅਦਾਲਤ ਨੂੰ ਫਿਰ ਇਹ ਆਪਾਂ ਝੂਠਾ ਕਹਿ ਦਿੰਦੇ ਆ। ਇਹ ਤਾਂ ਫਿਰ ਮਾਣਯੋਗ ਅਦਾਲਤ ਦੀ ਤੋਹੀਨ ਹੋਈ ਨਾ ਜੀ ਇਸ ਮਸਲੇ ਤੇ। ਤਾਂ ਇਹ ਕੋਈ ਗੱਲ ਤਾਂ ਨਾ ਬਣੀ ਵੀ ਉਹ ਸਟੇ ਲਈ ਫਿਰਦੇ ਨੇ, ਉਹ 17 ਤਰੀਕ ਕਹਿੰਦੇ ਨੇ। ਉਹ ਤਾਂ 17 ਤਰੀਕ ਨੂੰ ਤੇਜਾ ਸਿੰਘ ਨੇ ਉੱਥੇ ਜਾ ਕੇ ਬਿਆਨ ਦੇਣੇ ਸੀਗੇ ਵੀ ਮੈਂ ਇਹ ਕਣਕ ਵੱਢੀ ਆ ਤੇ ਇਹ ਜ਼ਮੀਨ ਤੇ ਮੇਰਾ ਕਬਜ਼ਾ ਹੈ ਜੀ, ਇਹਨਾਂ ਤੋਂ ਮੈਨੂੰ ਕੋਈ ਤੰਗੀ ਪਰੇਸ਼ਾਨੀ ਨਹੀਂ।
ਜ਼ਮੀਨ ਦੇ ਕਾਬਿਲ ਹੈ।
ਪਰ ਜਦੋਂ ਤੇ ਇਹਨਾਂ ਨੂੰ ਪਤਾ ਲੱਗ ਗਿਆ ਵੀ ਤੇਜਾ ਸਿੰਘ ਜ਼ਮੀਨ ਵੇਚ ਗਿਆ, ਜ਼ਮੀਨ ਮੈਂ ਖਰੀਦ ਲਈ, ਇਹਨਾਂ ਨੂੰ ਐਂ ਲੱਗਿਆ ਵੀ ਇਹ ਬੰਦਾ ਧਰਮਕੋਟ ਰਹਿੰਦਾ, ਵੀ ਧਰਮਕੋਟ ਤੋਂ ਆਉਣਾ ਇਹਨੂੰ ਔਖਾ ਹੈ ਤੇ ਅਸੀਂ ਜ਼ਮੀਨ ਤੇ ਕਬਜ਼ਾ ਕਰ ਲੈਂਦੇ ਆ। ਕਬਜ਼ਾ ਕਰਨ ਦੀ ਕੋਸ਼ਿਸ਼ ਹੀ ਕਰਦੇ ਨੇ। ਦੂਜੀ ਗੱਲ, ਇਹ ਜ਼ਮੀਨ ਮੇਰੇ ਖੁਦ ਦੇ ਨਾਂ ਤੇ ਨਹੀਂ ਹੈਗੀ। ਮੇਰਾ ਬ੍ਰਦਰ ਇਨ ਲਾਅ ਹੈ ਅਰਸ਼ਦੀਪ ਸਿੰਘ ਹਰਿਆਣੇ ਤੋਂ, ਉਹਦਾ ਮੁਖਤਿਆਰੇ ਖਾਸ ਮੇਰੇ ਕੋਲੇ ਆ ਜੀ। ਉਹ ਦੂਰ ਹੋਣ ਕਰਕੇ ਉਹ ਦੇਖਭਾਲ ਨਹੀਂ ਕਰ ਸਕਦਾ, ਮੈਂ ਉਸ ਜ਼ਮੀਨ ਦੀ ਦੇਖਭਾਲ ਕਰਦਾ। ਇਸ ਤੋਂ ਸਿਵਾਏ ਮੇਰਾ ਇਹਨਾਂ ਨਾਲ ਕੋਈ ਤਅੱਲਕ ਹੀ ਹੈ ਨਹੀਂ। ਉਹ ਜ਼ਮੀਨ ਪੈਸੇ ਦੇ ਕੇ ਖਰੀਦੀ ਗਈ ਹੈ ਜੀ, ਕੋਈ ਅਸੀਂ ਫ੍ਰੀ 'ਚ ਨਹੀਂ ਖਰੀਦੀ। ਉਹ ਸਾਡੀ ਜ਼ਮੀਨ ਹੈ, ਮਾਲਕੀ ਸਾਡੀ ਹੈ, ਇੰਤਕਾਲ ਮਨਜ਼ੂਰ ਹੋ ਚੁੱਕਿਆ ਹੈ। ਤਹਿਸੀਲਦਾਰ ਸਾਹਿਬ ਵੱਲੋਂ ਹੀ ਮਾਰਕਿੰਗ ਹੋਈ ਸੀਗੀ ਐਪਲੀਕੇਸ਼ਨ ਕਾਨੂੰਗੋ ਸਾਹਿਬ ਨੂੰ ਵੀ ਇਹਦੀ ਨਿਸ਼ਾਨਦੇਹੀ ਕਰਕੇ ਆਓ। ਕੋਈ ਕਿਸੇ ਕਿਸਮ ਦਾ ਸਟੇ ਨਹੀਂ। ਜੇ ਇਹਨਾਂ ਦਾ ਕੋਈ ਰੌਲਾ ਸੀਗਾ ਤਾਂ ਇਹ ਦਖਲ ਨਾ ਦਿੰਦੇ ਤੇਜਾ ਸਿੰਘ ਨੂੰ। ਇਹਨਾਂ ਤੇਜਾ ਸਿੰਘ ਨੂੰ ਦਖਲ ਪਵਾ ਕੇ ਦਿੱਤਾ ਜੀ ਬਕਾਇਦਾ।
ਬਿਲਕੁਲ।
ਚਲੋ ਉਹ ਗੱਲ ਵੱਖਰੀ ਰਹਿ ਗਈ, ਇਹ ਆਪਣਾ ਉਹਨਾਂ ਨਾਲ ਨਿਪਟਣ ਜੀ, ਸਾਡੇ ਨਾਲ ਤਾਂ ਇਹਨਾਂ ਦਾ ਕੋਈ ਮਸਲਾ ਹੀ ਨਹੀਂ। ਅਸੀਂ ਤਾਂ ਆਪਣੀ ਖਰੀਦ।
ਅਸੀਂ ਚਾਹੁੰਦੇ ਆ ਕਿ ਫਿਰ ਤੁਸੀਂ ਇੱਕ ਵਾਰੀ ਉਹ ਕਾਗਜ਼ ਜ਼ਰੂਰ ਸਾਨੂੰ ਦਿਖਾ ਦਿਓ ਜਿਹੜੇ ਤੁਸੀਂ ਜ਼ਮੀਨ ਖਰੀਦੀ ਹੈ ਜਾਂ ਜੋ ਵੀ।
ਹਾਂਜੀ, ਦੇਖੋ ਜੀ ਰਜਿਸਟਰੀ,
ਹਾਂ ਜੀ,
ਠੀਕ ਹੈ ਜੀ।
ਹਾਂਜੀ
ਤੇਜਾ ਸਿੰਘ ਤੋਂ ਜ਼ਮੀਨ ਖਰੀਦੀ ਅਰਸ਼ਦੀਪ ਸਿੰਘ ਨੇ ਜੀ, ਠੀਕ ਹੈ ਜੀ।
ਜੀ
ਆਹ ਰਜਿਸਟਰੀ ਹੋਈ ਆ, ਇਹ ਰਜਿਸਟਰੀ ਸਾਡੀ ਹੋਣੀ ਹੋਈ ਆ ਜੀ 12 ਜੂਨ, ਠੀਕ ਹੈ ਜੀ।
ਜੀ ਜੀ
ਆਹ ਜਮ੍ਹਾਂਬੰਦੀ ਹੈ ਜੀ, ਇਹਦੇ ਵਿੱਚ ਬਕਾਇਦਾ ਪਹਿਲਾਂ ਤੇਜਾ ਸਿੰਘ ਦੇ ਨਾਂ ਮਲਕੀਅਤ ਤਬਦੀਲ ਹੋਈ ਆ, ਉਸ ਤੋਂ ਬਾਅਦ ਆਹ ਇੰਤਕਾਲ ਗਾਂਹ ਸਾਡੇ ਨਾਂ ਤੇ ਚੜ੍ਹ ਚੁੱਕਿਆ ਜੀ, ਅਰਸ਼ਦੀਪ ਸਿੰਘ ਦੇ ਨਾਂ ਤੇ ਚੜ੍ਹ ਚੁੱਕਿਆ।
ਜੀ ਜੀ ਜੀ
ਆ ਰਿਹਾ ਜੀ ਮੁਖਤਿਆਰੇ ਖਾਸ ਅਰਸ਼ਦੀਪ ਸਿੰਘ ਦਾ, ਠੀਕ ਹੈ ਜੀ।
ਜੀ।
ਹੁਣ ਇਸ ਤੋਂ ਸਿਵਾਏ ਮੈਂ ਕੁਝ ਹੋਰ ਕਹਿਣਾ ਵੀ ਨਹੀਂ ਚਾਹੁੰਦਾ, ਕਿਉਂਕਿ ਮੈਂ ਤਾਂ ਜ਼ਮੀਨ।
ਔਰ ਪ੍ਰਸ਼ਾਸਨ ਨੂੰ ਤੁਸੀਂ ਕੀ ਬੇਨਤੀ ਕਰਨਾ?
ਹਾਂਜੀ,
ਪ੍ਰਸ਼ਾਸਨ ਨੂੰ ਕੀ ਬੇਨਤੀ ਕਰਨਾ?
ਪ੍ਰਸ਼ਾਸਨ ਨੂੰ।
ਪ੍ਰਸ਼ਾਸਨ ਨੂੰ ਤਾਂ ਮੈਂ ਇਹੀ ਬੇਨਤੀ ਕਰਦਾ ਜੀ, ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਮੈਨੂੰ ਬਣਦਾ ਮੇਰੀ ਜ਼ਮੀਨ ਦਾ ਹੱਕ ਦਵਾਇਆ ਜਾਵੇ। ਤੇ ਸਿਵਾਏ ਇਹ ਚਾਹੁੰਦੇ ਨੇ ਵੀ ਅਸੀਂ ਲੜੀਏ, ਪਰ ਅਸੀਂ ਲੜਨਾ ਨਹੀਂ ਚਾਹੁੰਦੇ। ਅਸੀਂ ਕਿਸੇ ਦੀ ਸ਼ਾਨ ਦੇ ਖਿਲਾਫ ਕੁਝ ਕਹਿਣਾ ਨਹੀਂ ਚਾਹੁੰਦੇ, ਨਾ ਹੀ ਅਸੀਂ ਲੜਨਾ ਚਾਹੁੰਦੇ ਹਾਂ। ਅਸੀਂ ਤਾਂ ਆਪਣੀ ਜ਼ਮੀਨ 'ਚ ਜਾਂਦੇ ਹਾਂ ਜੀ, ਅਸੀਂ ਜ਼ਮੀਨ 'ਚ ਆਪਣੀ 'ਚ ਜਾਣਾ ਹੀ ਜਾਣਾ। ਈਵਨ ਕਿ ਉੱਥੇ ਕੱਲ੍ਹ ਹੋਰ ਵੀ ਘਟਨਾ ਹੋਈ, ਜਦੋਂ ਨਿਸ਼ਾਨਦੇਹੀ ਹੋਣ ਲੱਗੀ, ਉੱਥੇ ਘਟਨਾ ਇਹ ਹੋਈ, ਇਹਨਾਂ ਦਾ ਇੱਕ ਗੁਆਂਢੀ ਹੈ ਗੁਰਦੇਵ ਸਿੰਘ ਢੋਲੇਵਾਲ,
ਹਾਂਜੀ।
ਉਹਨੇ ਇਸੇ ਜ਼ਮੀਨ ਦਾ ਬਿਆਨਾ ਕਿਤੇ ਉਹਦੇ ਨਾਲ ਵੀ ਕੀਤਾ ਹੋਇਆ ਸੀ, ਕਿਸੇ ਹੋਰ ਨਾਲ ਵੀ ਕੀਤਾ ਹੋਇਆ ਸੀ।
ਅੱਛਾ ਜੀ, ਕਿਸੇ ਹੋਰ ਨਾਲ ਵੀ ਕੀਤਾ ਹੋਇਆ?
ਉਹਦੇ ਨਾਲ ਕਰਕੇ ਉਹਦੇ ਤੋਂ ਵੀ 15 ਲੱਖ ਰੁਪਈਆ ਉਹ ਕਹਿੰਦਾ ਮੇਰੇ ਨਾਲ ਇਹਨਾਂ ਨੇ ਠੱਗੀ ਕੀਤੀ ਹੈ। ਈਵਨ ਕਿ ਤੇਜਾ ਸਿੰਘ ਨੇ ਜ਼ਮੀਨ ਪਹਿਲਾਂ ਖਰੀਦ ਚੁੱਕਿਆ ਸੀ ਤੇਜਾ ਸਿੰਘ, ਇਸ ਕਰਕੇ ਉਹਦਾ ਵਿਚਾਰੇ ਦਾ ਬਿਆਨਾ ਵਿੱਚ ਹੀ ਰਹਿ ਗਿਆ।
ਜੀ।
ਹੋਰ ਵੀ ਮੈਂ ਤਾਂ ਸੁਣਿਆ ਵੀ ਲੋਕਾਂ ਨਾਲ ਇਹ ਠੱਗੀਆਂ ਠੁੱਗੀਆਂ ਮਾਰਦੇ ਨੇ, ਇਹਨਾਂ ਦਾ ਕੰਮ ਹੀ ਇਹ ਆ। ਇਹਨਾਂ ਅਸਲ ਦੇ ਵਿੱਚ ਇਹ ਜਦੋਂ ਪ੍ਰਸ਼ਾਸਨ ਕੋਲ ਜਾਂਦੇ ਨੇ ਜਾਂ ਕਿਸੇ ਕੋਲੇ ਕੋਈ ਪੋਸਟ ਪਾਉਂਦੇ ਨੇ, ਹੁਣ ਇਹ ਮੇਰੇ ਖਿਲਾਫ ਪੋਸਟਾਂ ਪਾ ਰਹੇ ਨੇ। ਧੱਕਾ ਤਾਂ ਮੈਂ, ਹਾਂਜੀ, ਮੇਰੀ ਛਵੀ ਖਰਾਬ ਕਰ ਰਹੇ ਨੇ।
ਛਵੀ ਖਰਾਬ ਹੋ ਰਹੀ ਹੈ, ਛਵੀ ਖਰਾਬ ਹੋ ਰਹੀ ਹੈ ਆਪਣੀ।
ਦੂਜੀ ਗੱਲ, ਮੈਂ ਕੋਈ ਧੱਕੇ ਵਾਲੀ ਗੱਲ ਹੀ ਨਹੀਂ ਕਰਦਾ ਜੀ। ਜਿਹੜੀ ਜ਼ਮੀਨ ਦਾ ਮਾਲਕ ਮੈਂ ਆ, ਉਹ ਜ਼ਮੀਨ ਮੈਂ ਕਿਸੇ ਨੂੰ ਦਾਨ ਥੋੜਾ ਕਰ ਦੇਣੀ ਹੈ ਜੀ। ਮੈਂ ਪੈਸੇ ਦੇ ਕੇ ਖਰੀਦੀ ਹੈ, ਚਾਹੇ ਉਹ ਮੇਰੇ ਬ੍ਰਦਰ ਇਨ ਲਾਅ ਨੇ ਖਰੀਦੀ ਹੈ, ਖਰੀਦੀ ਤਾਂ ਅਸੀਂ ਪੈਸੇ ਦੇ ਕੇ ਹੈ ਨਾ ਜੀ। ਦੂਜੀ ਗੱਲ, ਅਸੀਂ ਤਾਂ ਤੇਜਾ ਸਿੰਘ ਤੋਂ ਖਰੀਦੀ ਹੈ, ਇਹਨਾਂ ਨਾਲ ਤਾਂ ਸਾਡਾ ਕੋਈ ਤਲਕ ਹੀ ਹੈ ਨਹੀਂ। ਇਹ ਤਾਂ ਜਾਣ ਬੁੱਝ ਕੇ ਇਸ ਕਹਾਣੀ 'ਚ ਸਾਨੂੰ ਵਾੜਦੇ ਪਏ ਨੇ ਜੀ।
ਅੱਛਾ ਜੀ, ਇੱਕ ਇਹ ਸਵਾਲ ਆ ਵੀ ਤੁਸੀਂ ਕਹਿੰਦੇ ਹੋ ਵੀ ਸਾਡਾ ਇਹਨਾਂ ਦੇ ਨਾਲ ਮਤਲਬ ਇਹਨਾਂ ਦੇ ਨਾਲ ਕੋਈ ਲੈਣਾ ਦੇਣਾ, ਇੱਕ ਪਾਸੇ ਪੋਸਟਾਂ ਪਾਈ ਜਾਂਦੇ ਆ ਵੀ ਸਾਨੂੰ ਸੰਦੀਪ ਧਰਮਕੋਟ ਧਮਕੀਆਂ ਦਿੰਦਾ, ਇੱਕ ਪਾਸੇ ਵੀਡੀਓ ਦੇ ਵਿੱਚ ਕਹਿ ਰਿਹਾ ਸਾਡਾ ਸੰਦੀਪ ਸਿੰਘ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈ,
ਇਸੇ ਗੱਲ ਦੀ ਤਾਂ ਮੈਨੂੰ ਸਮਝ ਨਹੀਂ ਨਾ ਆ ਰਹੀ ਜੀ। ਉਹ ਵੀ ਵੀਡੀਓ ਮੇਰੇ ਕੋਲ ਹੈ ਜਿਹਦੇ 'ਚ ਇਹ ਕਹਿੰਦਾ ਪਿਆ ਵੀ ਸੰਦੀਪ ਸਿੰਘ ਨਾਲ ਕੋਈ ਲੈਣਾ ਦੇਣਾ ਨਹੀਂ।
ਸਾਡਾ ਕੋਈ ਲੈਣਾ ਦੇਣਾ ਨਹੀਂ।
ਉਹ ਵੀ ਮੈਂ ਤੁਹਾਨੂੰ ਪੱਤਰਕਾਰ ਸਾਹਿਬ ਵੀਡੀਓ ਦੇ ਦਿਆਂਗਾ।
ਹਾਂਜੀ
ਉਹ ਕਹਿੰਦੇ ਅਸੀਂ ਜਾਣਦੇ ਹੀ ਨਹੀਂ ਸੰਦੀਪ ਸਿੰਘ ਨੂੰ। ਇੱਕ ਪਾਸੇ ਉਹ ਕਹਿ ਰਿਹਾ ਸੰਦੀਪ ਸਿੰਘ ਸੰਧੂ ਧਰਮਕੋਟ ਤੋਂ ਸਾਨੂੰ ਧਮਕੀਆਂ ਦਿੰਦਾ। ਧਮਕੀਆਂ ਦੇਣ ਦੀ ਜਿਹੜੀ ਗੱਲ ਏ, ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖ ਲਓ, ਅਸੀਂ ਤਾਂ ਬੈਠੇ ਹੀ ਦੋ ਤਿੰਨ ਜਾਣੇ ਸੀਗੇ, ਅਸੀਂ ਤਾਂ ਬੈਠੇ ਹੀ ਗੱਡੀ 'ਚ ਰਹੇ ਹਾਂ, ਕਿਉਂਕਿ ਉਹ ਕੰਮ ਮਹਿਕਮੇ ਦਾ ਸੀ, ਸਾਡਾ ਨਹੀਂ ਸੀ।
ਹਾਂਜੀ। ਤੇ ਉਹ ਇਹ ਕਹਿ ਰਿਹਾ ਕਿ ਆਏ ਹੀ ਨਹੀਂ ਗਏ, ਅਸੀਂ ਤਾਂ ਵੇਖਿਆ ਹੀ ਨਹੀਂ ਉਹਨਾਂ ਨੂੰ।
ਨਹੀਂ ਜੀ, ਮੇਰੀ ਗੱਡੀ PB Fortuner 0345 PB 19Q ਉੱਥੇ ਸੀਗੀ, ਉਹਦੀ ਵੀਡੀਓ ਹੈ ਮੇਰੇ ਕੋਲੇ।
ਹਾਂਜੀ, ਉੱਥੇ ਸੀਗੀ, ਆਪਾਂ ਵੀਡੀਓ 'ਚ ਦੇਖ ਰਹੇ ਹਾਂ ਜੀ।
ਅਸੀਂ ਕਿਉਂ ਨਾ ਜਾਵਾਂਗੇ ਜੀ, ਸਾਡੀ ਜ਼ਮੀਨ ਆ, ਅਸੀਂ ਤਾਂ ਜਾਵਾਂਗੇ, ਦਿਨੇ ਵੀ ਜਾਵਾਂਗੇ, ਰਾਤ ਨੂੰ ਵੀ ਜਾਵਾਂਗੇ ਜੀ ਉੱਥੇ।
ਬਿਲਕੁਲ ਬਿਲਕੁਲ।
ਅਸੀਂ ਲੜਾਈ ਨਹੀਂ ਕਰਨੀ ਚਾਹੁੰਦੇ ਜੀ ਕਿਸੇ ਵੀ ਕੀਮਤ ਤੇ, ਅਸੀਂ ਤਾਂ ਪ੍ਰਸ਼ਾਸਨ ਦਾ ਸਹਾਰਾ ਲਵਾਂਗੇ। ਜੋ ਡਾਕੂਮੈਂਟ ਮੁਤਾਬਕ ਸਾਡਾ ਹੱਕ ਬਣਦਾ, ਉਹ ਸਾਡਾ ਹੱਕ ਸਾਨੂੰ ਪ੍ਰਸ਼ਾਸਨ ਦਵਾਏਗਾ। ਜਿਹੜੀ ਇਹਨਾਂ ਨੇ ਕੱਲ ਗੁੰਡਾਗਰਦੀ ਕੀਤੀ ਹੈ, ਉਹਦੀ ਵੀ ਸਜ਼ਾ ਇਹਨਾਂ ਨੂੰ ਪ੍ਰਸ਼ਾਸਨ ਦੇਵੇਗਾ ਜੀ। ਅਸੀਂ ਕੌਣ ਹੁੰਦੇ ਆ ਕਿਸੇ ਨੂੰ ਕੁਝ ਕਹਿਣ ਵਾਲੇ? ਨਾ ਹੀ ਸਾਡਾ ਉਹਨਾਂ ਨੂੰ ਕੁਝ ਕਹਿਣ ਦਾ ਹੱਕ ਬਣਦਾ, ਨਾ ਹੀ ਅਸੀਂ ਉਹਨਾਂ ਨਾਲ ਲੜਨਾ ਚਾਹੁੰਦੇ। ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਸਾਨੂੰ ਸਾਡਾ ਇਨਸਾਫ ਦਵਾਇਆ ਜਾਵੇ। ਤੀਜੀ ਗੱਲ, ਜੇ ਇਹ ਸਭ ਤੋਂ ਵੱਡੀ, ਜਦੋਂ ਵੀ ਅਸੀਂ ਜਾਂਦੇ ਹਾਂ, ਮੈਂ ਮਰ ਜਾਣਾ, ਮੈਂ ਦਵਾਈ ਪੀ ਲੈਣੀ ਏ, ਇੱਥੇ ਬੰਦਾ ਮਰ ਜਾਣਾ, ਇੱਥੇ ਇੰਜ ਹੋ ਜਾਣਾ। ਮੇਰੀ ਤਾਂ ਪ੍ਰਸ਼ਾਸਨ ਨੂੰ ਇਹ ਹੱਥ ਜੋੜ ਕੇ ਬੇਨਤੀ ਹੈ ਜੀ, ਜੇ ਇਹਨੂੰ ਕੱਲ੍ਹ ਨੂੰ ਕੁਝ ਹੁੰਦਾ ਤੇ ਆਪਣੀ ਜਾਨ ਮਾਲ ਦਾ ਜ਼ਿੰਮੇਵਾਰ ਇਹ ਖੁਦ ਹੋਵੇਗਾ ਜੀ। ਸਾਡੇ ਨਾਲ ਇਹਦਾ ਕੋਈ ਤਲਕ ਨਹੀਂ, ਨਾ ਹੀ ਅਸੀਂ ਇਹਦੇ ਤੋਂ ਜ਼ਮੀਨ ਖਰੀਦੀ ਏ। ਇਹ ਤਾਂ ਉਲਟਾ ਸਾਡੀ ਜ਼ਮੀਨ ਤੇ ਕਬਜ਼ਾ ਕਰਨਾ ਚਾਹੁੰਦਾ ਗੁੰਡਾਗਰਦੀ ਕਰਕੇ। ਸਭ ਤੋਂ ਵੱਡੀ ਗੁੰਡਾਗਰਦੀ ਇਹਦੀ ਇਹ ਆ, ਜਦੋਂ ਇਹ ਪੋਸਟਾਂ ਪਾਉਂਦਾ, ਇਹ ਕਹਿੰਦਾ ਵੀ ਮੈਂ ਲਾਚਾਰ ਆ। ਇਹ ਲਾਚਾਰ ਨਹੀਂ ਹੈਗਾ ਜੀ, ਇਹ ਤਾਂ ਸਿਰਫ ਦਿਖਾਵਾ ਏ। ਇਹ ਸਭ ਤੋਂ ਵੱਡੇ ਠੱਗ ਨੇ। ਇਹਨਾਂ ਨੇ ਘੱਟੋ ਘੱਟ ਹੋਰ ਵੀ ਕਈ ਬੰਦਿਆਂ ਤੋਂ ਪੈਸੇ ਠੱਗੇ ਨੇ, ਜਿਹੜੇ ਬੰਦੇ ਮੈਂ ਕੈਮਰੇ ਦੇ ਸਾਹਮਣੇ ਬਿਠਾ ਵੀ ਦੇਵਾਂਗਾ। ਈਵਨ ਕਿ ਇੱਕ ਦੀ ਤਾਂ ਉਸ ਦਿਨ ਦੀ ਵੀਡੀਓ ਹੀ ਆ ਗਈ ਸਾਹਮਣੇ।
ਵੀਡੀਓ ਵਾਇਰਲ ਹੋ ਰਹੀ ਹੈ।
ਮੈਨੂੰ ਕਾਨੂੰਨ ਤੇ ਪੂਰਾ ਭਰੋਸਾ ਹੈ, ਮਾਣਯੋਗ ਅਦਾਲਤਾਂ ਤੇ ਵੀ ਭਰੋਸਾ ਹੈ ਜੀ। ਡਿਪਟੀ ਸਾਹਿਬ, ਐਸਐਸਪੀ ਸਾਹਿਬ ਜਲੰਧਰ ਚ ਪੈਂਦੀ ਹੈ ਜੀ। ਇਹ ਸੈਦ ਜਲਾਲਪੁਰ ਦਾ ਰਕਬਾ ਨਹੀਂ, ਇਹ ਮਿਆਣੀ ਦਾ ਰਕਬਾ ਹੈ। ਮਿਆਣੀ ਜਿਹੜੀ ਹੈ ਤਹਿਸੀਲ ਲੋਹੀਆਂ ਪੈਂਦੀ ਹੈ ਜੀ, ਡੀਐਸਪੀ ਸ਼ਾਹਕੋਟ ਪੈਂਦਾ ਹੈ, ਐਸਐਚਓ ਥਾਣਾ ਲੋਹੀਆਂ ਪੈਂਦਾ ਜੀ। ਮੈਂ ਦਰਖਾਸਤ ਕੱਲ੍ਹ ਦੀ ਦੇ ਦਿੱਤੀ ਹੈ, ਸਾਰਾ ਇੰਸੀਡੈਂਟ ਉਹਨਾਂ ਦੀ ਨੌਲੇਜ ਹੈ ਜੀ।
ਅੱਜ ਤੁਸੀਂ ਉੱਥੇ ਗਏ ਸੀਗੇ ਤੇ ਅੱਜ ਕੀ ਮਤਲਬ ਰੌਲਾ ਨਿਬੜਿਆ ਸੀ ਅੱਜ ਤੁਸੀਂ ਵੀ ਗਏ?
ਇਹ ਪਹੁੰਚੇ ਨਹੀਂ ਜੀ, ਇਹਨਾਂ ਦੇ ਕੋਈ ਰਿਸ਼ਤੇਦਾਰ ਆਏ ਸੀਗੇ ਉੱਥੇ, ਇਹ ਪਹੁੰਚੇ ਨਹੀਂ ਜੀ।
ਠੀਕ ਹੈ,
ਸਾਨੂੰ ਨਹੀਂ ਪਤਾ ਕੀ ਗੱਲ ਸੀ, ਕੀ ਆਉਣੀ ਸੀ ਪਹੁੰਚੇ। ਪੁਲਿਸ ਦੇ ਬੁਲਾਉਣ ਤੇ ਵੀ ਇਹ ਪਹੁੰਚੇ ਨਹੀਂ ਜੀ ਉੱਥੇ। ਅਖੀਰ ਸਾਨੂੰ ਐਸਐਚਓ ਸਾਹਿਬ ਨੇ ਕੱਲ੍ਹ ਦਾ ਟਾਈਮ ਦਿੱਤਾ ਜੀ, ਦੇਖਦੇ ਆ ਕੱਲ੍ਹ ਨੂੰ ਆ ਕੇ ਕੀ ਕਰਦੇ ਨੇ ਜੀ।
ਠੀਕ ਹੈ,
ਇਹਨਾਂ ਦੀਆਂ ਪੋਸਟਾਂ ਦੇਖਣ ਵਾਲੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਇੱਕੋ ਹੀ ਬੇਨਤੀ ਕਰਾਂਗਾ ਬਾਈ ਜੀ, ਜਿੰਨੇ ਕੋਈ ਦੇਖਣਾ ਹੋਵੇ ਕਾਗਜ਼ ਪੱਤਰ ਜਦੋਂ ਮਰਜ਼ੀ ਆ ਕੇ ਦੇਖ ਸਕਦਾ।
ਤੁਹਾਡੇ ਕਾਗਜ਼ ਦੇਖ ਸਕਦੇ ਆ ਜਿਹੜਾ।
ਮੇਰਾ ਇਹਨਾਂ ਨਾਲ ਕੋਈ ਲਾਗਾ ਤੇਗਾ ਨਹੀਂ, ਇਹ ਤਾਂ ਸਗੋਂ ਮੇਰੇ ਨਾਲ ਧੱਕਾ ਕਰ ਰਹੇ ਨੇ ਵੀ ਮੇਰੀ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰਦੇ ਪਏ ਨੇ, ਬਈ ਅਸੀਂ ਇਹਨੂੰ ਡਰਾ ਕੇ ਭਜਾ ਦਈਏ ਤੇ ਆਪਣੇ ਖੇਤ ਨਾ ਆਵੇ। ਬਾਈ ਜੀ, ਮੈਂ ਪ੍ਰਸ਼ਾਸਨ ਦਾ ਸਹਾਰਾ ਲਿਆ, ਮੈਂ ਤਾਂ ਜੋ ਕਰਾਂਗਾ ਪ੍ਰਸ਼ਾਸਨ ਦੇ ਥਰੂ ਕਰਾਂਗਾ। ਨਾ ਮੈਂ ਕਿਸੇ ਨਾਲ ਲੜਨਾ ਤੇ ਨਾ ਮੈਨੂੰ ਕੋਈ ਲੜਾਈ ਕਰਨ ਦੀ ਕਿਸੇ ਨਾਲ ਲੋੜ ਹੈ, ਨਾ ਮੈਂ ਕਿਸੇ ਨੂੰ ਧਮਕੀਆਂ ਦੇਵਾਂ। ਈਵਨ ਕਿ ਇਹ ਕਹਿੰਦਾ ਮੈਨੂੰ ਧਮਕੀਆਂ ਦਿੰਦਾ, ਇਹ ਮੈਨੂੰ ਇੱਕ ਵੀ ਫੋਨ ਕਾਲ ਦਿਖਾ ਦੇ ਮੇਰੇ ਵੱਲੋਂ ਗਈ ਹੋਈ, ਮੈਂ ਕਿਸੇ ਇਹਨਾਂ ਨੂੰ ਧਮਕੀ ਦਿੱਤੀ ਹੋਵੇ ਜਾਂ ਮੇਰੇ ਕਿਸੇ ਸੱਜਣ ਮਿੱਤਰ ਨੇ ਵੀ ਇਹਨੂੰ ਕਾਲ ਕੀਤੀ ਹੋਵੇ। ਸਾਡਾ ਤਾਂ ਕੋਈ ਇਹਦੇ ਨਾਲ ਤਲੁਕਾਤ ਹੀ ਹੈ ਨਹੀਂ ਜੀ, ਨਾ ਹੀ ਅਸੀਂ ਇਹਨਾਂ ਨੂੰ ਜਾਣਦੇ ਸੀਗੇ, ਨਾ ਹੀ ਸਾਨੂੰ ਕੋਈ ਸਮਝ ਸੀ।
ਬਿਲਕੁਲ
ਅੱਛਾ, ਇੱਕ ਵੀਡੀਓ 'ਚ ਕਹਿ ਰਿਹਾ ਮੇਰਾ ਪਿਓ ਮਾਰਿਆ ਇਹਨਾਂ, ਮੇਰਾ ਪਿਓ, ਇਹਦੇ ਫਾਦਰ ਦੀ ਡੈਥ 2019 'ਚ ਹੋਈ ਹੈ ਜੀ ਕੈਂਸਰ ਨਾਲ। ਉਹਨੂੰ ਪੱਟ ਤੇ ਕੋਈ ਇੰਜੈਕਸ਼ਨ ਲੱਗਾ ਸੀ ਕਹਿੰਦੇ, ਜੋ ਕੁਝ ਮੈਂ ਸੁਣਿਆ ਪਿੰਡ 'ਚੋਂ, ਮੈਂ ਜਾਣਦਾ ਹੀ ਨਹੀਂ ਜੀ ਇਹਦੇ ਫਾਦਰ, ਨਾ ਹੀ ਮੈਂ ਇਹਨਾਂ ਨੂੰ ਜਾਣਦਾ ਸੀਗਾ ਜੀ ਪਹਿਲਾਂ। ਮੈਂ ਤਾਂ ਰਜਿਸਟਰੀ ਕਰਾਉਣ ਤੋਂ ਬਾਅਦ ਉੱਥੇ ਗਿਆ ਜੀ, ਆਪਣੀ ਜ਼ਮੀਨ ਦੇਖਣ ਗਿਆ, ਸਗੋਂ ਮੇਰੇ ਗਲ ਪੈ ਨੇ ਗਏ। ਫਿਰ ਵੀ ਮੈਂ ਤਾਂ ਚੁੱਪ ਕਰਕੇ ਦੜ ਵੱਟ ਕੇ ਆ ਗਿਆ। ਮੈਂ ਕਿਹਾ ਯਾਰ ਛੱਡ, ਆਪਾਂ ਇਹਨਾਂ ਨਾਲ ਲੜਨਾ ਨਹੀਂ ਹੈਗਾ, ਕਿਉਂਕਿ ਲੜਦੇ ਚੰਗੇ ਨਹੀਂ ਲੱਗਦੇ, ਮੋਹਤਬਰ ਬੰਦੇ ਆ ਸ਼ਹਿਰ ਦੇ, ਕੋਈ ਕੱਲ੍ਹ ਨੂੰ ਕਹੇਗਾ ਵੀ ਐਵੇਂ ਇਹ ਜਾਣਬੁੱਝ ਕੇ ਲੜਾਈ ਛੇੜਦੇ ਨੇ। ਸਾਡਾ ਇਹੋ ਜਿਹਾ ਕੋਈ ਮੋਟਿਵ ਨਹੀਂ ਸੀ। ਅਸੀਂ ਕੱਲ੍ਹ ਵੀ ਮੋਟਰਸਾਈਕਲ ਖੋਹ ਕੇ ਲੈ ਗਏ ਨੇ, ਸਾਡੇ ਕਿਸੇ ਬੰਦੇ ਨੇ ਇਹਨਾਂ ਨੂੰ ਓਏ ਨਹੀਂ ਕਹੀ। ਜੋ ਕੁਝ ਕਿਹਾ ਕਾਨੂੰਗੋ ਸਾਹਿਬ ਨੇ ਇਹਨਾਂ ਨੂੰ ਜ਼ਰੂਰ ਕਿਹਾ ਵੀ ਜੇ ਕੋਈ ਸਟੇ ਹੈਗਾ ਤਾਂ ਪ੍ਰੋਡਿਊਸ ਕਰ ਦਿਓ। ਇਹਨਾਂ ਨੇ ਕਿਹਾ ਜੀ ਸਾਡੇ ਕੋਲ ਸਟੇ ਆ। ਉਹਨਾਂ ਨੇ ਕਿਹਾ ਕਾਗਜ਼ ਦਿਖਾਓ, ਇਹਨਾਂ ਨੇ ਕੋਈ ਕਾਗਜ਼ ਨਹੀਂ ਦਿਖਾਇਆ, ਜਦੋਂ ਕਿ ਕੋਈ ਕੇਸ ਨਹੀਂ ਹੈਗਾ ਜ਼ਮੀਨ ਤੇ ਕਿਸੇ ਵੀ ਕਿਸਮ ਦਾ। ਜੇ ਕੇਸ ਹੁੰਦਾ ਤੇ ਇਹ ਰਜਿਸਟਰੀ ਤੇਜਾ ਸਿੰਘ ਤੋਂ ਸਾਡੇ ਨਾਂ ਤੇ ਹੋਣੀ ਨਹੀਂ ਸੀ। ਜੇ ਹੋ ਜਾਂਦੀ ਤਾਂ ਇੰਤਕਾਲ ਨਹੀਂ ਸੀ ਚੜ੍ਹਨਾ। ਜੇ ਇੰਤਕਾਲ ਵਿੱਚ ਤਾਂ ਐਡੇ ਤਾਂ ਕਮਲੇ ਕੋਈ ਤਹਿਸੀਲਦਾਰ ਸਾਹਿਬ ਵੀ ਨਹੀਂ ਹੈਗੇ, ਪਟਵਾਰੀ ਸਾਹਿਬ ਜਾਂ ਕਾਨੂੰਗੋ ਸਾਹਿਬ ਜਾਂ ਪ੍ਰਸ਼ਾਸਨ ਐਡਾ ਕਮਲਾ ਨਹੀਂ ਹੈਗਾ ਵੀ ਕਿਸੇ ਦੇ ਗਲਤ ਕਾਗਜ਼ਾਂ ਤੇ ਨਾਂ ਚੜ੍ਹਾ ਦੇਗਾ। ਚੈੱਕ ਦੀ ਪੇਮੈਂਟ ਕੀਤੀ ਹੋਈ ਹੈ ਜੀ ਤੇਜਾ ਸਿੰਘ ਨੂੰ, ਚੈੱਕ ਦੀ ਪੇਮੈਂਟ ਕਰਕੇ, ਚੈੱਕ ਰਾਹੀਂ ਪੇਮੈਂਟ ਕਰਕੇ ਜ਼ਮੀਨ ਖਰੀਦੀ ਹੈ ਜੀ, ਪੂਰੇ ਰੇਟ ਤੇ ਜ਼ਮੀਨ ਖਰੀਦੀ ਹੈ, ਸਰਕਾਰ ਨੂੰ ਉਹਦਾ ਟੈਕਸ ਭਰਿਆ ਜੀ। ਮੈਂ ਕੋਈ ਕਿਸੇ ਨਾਲ ਧੋਖਾ ਨਹੀਂ ਕੀਤਾ, ਕੋਈ ਆਪਾਂ ਜਾਅਲੀ ਕੰਮ ਨਹੀਂ ਕੀਤਾ ਜੀ। ਹਾਂ।
ਬਾਈ ਜੀ, ਕੀ ਨਾਂ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਜੀ ਬਲਵਿੰਦਰ ਸਿੰਘ, ਪਿਤਾ ਨਾਮ ਜਗੀਰ ਸਿੰਘ ਜੀ, ਪਿੰਡ ਸ਼ੇਰਪੁਰ ਤੈਬਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਵੀਰ ਜੀ, ਇੱਕ ਵੀਡੀਓ ਵਾਇਰਲ ਹੋ ਰਹੀ ਆ, ਕੀ ਆ ਉਹ ਸਾਰਾ ਮਾਜਰਾ, ਉਹਦੇ ਬਾਰੇ ਪੂਰੀ ਜਾਣਕਾਰੀ।
ਉਹ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ ਜੀ, ਵੀਡੀਓ ਬਾਰੇ ਜਾਣਕਾਰੀ ਦੇਣ ਲੱਗੇ ਜੀ। ਸਾਡੇ ਬਾਪ ਦਾ ਕੋਈ ਆੜਤੀ ਨਾਲ ਲੈਣ ਦੇਣ ਚੱਲਦਾ ਸੀ ਧਰਮਕੋਟ ਦਾ ਜੀ।
ਕੀ ਆੜਤੀ ਦਾ ਨਾਮ?
ਸਤਿੰਦਰ ਕੁਮਾਰ ਉਰਫ ਕਾਲਾ ਜੀ।
ਜੀ।
ਪੁੱਤਰ ਲਾਹੌਰੀ ਰਾਮ, ਆਲ ਵਾਸੀ ਮੋਗਾ ਜੀ। ਰੋਲਾ ਇਹ ਜੀ, ਮੈਂ ਸ਼ੁਰੂ ਤੋਂ ਲੈ ਕੇ ਅੱਜ ਤੋਂ 25-30 ਸਾਲ ਪਹਿਲਾਂ ਬਾਪੂ ਤੇ ਸਾਡੇ ਦਾਦੇ ਪੜਦਾਦੇ ਜਿਹੜੇ ਕਿ ਫਸਲ ਆੜਤੀ ਸਤਿੰਦਰ ਕੁਮਾਰ ਕੋਲ ਹੀ ਸਾਰੀ ਹਾੜੀ ਸਾਉਣ ਦੀ ਸੱਟਦੇ ਸੀ।
ਜੀ।
ਫਿਰ ਜੀ ਜਿਹੜਾ ਕੋਈ ਪੈਸੇ ਦਾ ਲੈਣ ਦੇਣ ਸੀਗੀ, ਉਹਦੇ ਪੈਸੇ ਦੇ ਲੈਣ ਦੇਣ ਦੇ ਵਿੱਚ ਹੀ ਬਸ ਉਹਨਾਂ ਨੇ ਜੀ ਸਾਡੀ ਆ 3 ਕਿੱਲੇ ਜ਼ਮੀਨ ਜਿਹੜੀ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ।
ਹਾਂਜੀ, 420 ਕਰਕੇ ਉਹਨਾਂ ਨੇ ਕਾਗਜ਼ ਉਹਨਾਂ ਨੇ ਸਿਕਿਉਰਿਟੀ ਵਿੱਚ ਦਿੱਤੇ ਹੋਣਗੇ ਜਾਂ ਨਹੀਂ ਦਿੱਤੇ ਹੋਣਗੇ ਜੀ।
ਜੀ।
ਤੇ ਉਹਨਾਂ ਨੇ ਸਾਈਨ ਨਹੀਂ ਅੰਗੂਠਾ ਵਗੈਰਾ ਲਵਾਇਆ ਸੀਗਾ ਤੇ ਅੰਗੂਠੇ ਵਗੈਰਾ ਤੇ ਉਹਨਾਂ ਨੇ ਆਪਦੀ ਕਾਰਵਾਈ ਕਰਕੇ ਅਨਪੜ੍ਹ।
ਆਪਣੀ ਆਵਾਜ਼ ਨਹੀਂ ਚੱਕੀ ਤੇ ਤੁਹਾਨੂੰ ਪਤਾ ਨਹੀਂ ਲੱਗਾ?
ਸਾਨੂੰ ਜੀ ਪਤਾ ਲੱਗਿਆ ਹੁੰਦਾ ਤਾਂ ਅਸੀਂ ਜ਼ਰੂਰ ਆਵਾਜ਼ ਚੱਕਦੇ। ਜੇ ਹੁਣ ਅਸੀਂ ਆਵਾਜ਼ ਚੱਕੀ ਤੇ ਪਹਿਲਾਂ ਕਿਉਂ ਨਹੀਂ ਚੱਕ ਸਕਦੇ ਜੀ?
ਜੀ।
ਸਾਨੂੰ ਇਸ ਗੱਲ ਦਾ ਕੋਈ ਪਤਾ ਨਹੀਂ ਸੀ ਜੀ।
ਪਤਾ ਹੀ ਨਹੀਂ ਸੀ।
ਬਿਲਕੁਲ ਜੀ।
ਤੁਹਾਨੂੰ ਪਤਾ ਕਦੋਂ ਲੱਗਾ ਜੀ?
ਸਾਨੂੰ ਇਹ ਪਤਾ ਜਾ ਕੇ ਜੀ 2020 ਚ ਲੱਗਿਆ ਜੀ, ਜਦੋਂ ਅਸੀਂ ਆਪਣੀ ਲਿਮਟ ਕਲੀਅਰ ਕੀਤੀ ਜੀ ਕਿ ਤੁਹਾਡੇ ਪੈਲੀ ਦੇ ਉੱਤੇ ਇੱਕ ਐਲੀਗੇਸ਼ਨ ਲੱਗਿਆ ਹੋਇਆ ਹੈ, ਜਿਹੜਾ ਕਿ ਇੱਕ ਤੇਜਾ ਸਿੰਘ ਦੇ ਨਾਮ ਹੋਈ ਹੋਈ ਹੈ ਜੀ।
ਜੀ। ਜੀ।
ਕੋਰਟ ਦੇ ਵੱਲੋਂ ਕੋਈ ਨੋਟਿਸ ਵਗੈਰਾ ਨਹੀਂ ਕਦੇ ਨਹੀਂ ਆਇਆ?
ਕਦੇ ਨਹੀਂ ਆਇਆ ਜੀ ਸਾਨੂੰ ਨੋਟਿਸ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ।
ਲੱਗਦਾ ਕਿ ਇੱਕ ਤਰਫਾ ਹੋਇਆ ਹੋਊਗਾ?
ਹਾਂਜੀ, ਹੋਇਆ ਹੋਊਗਾ ਜ਼ਰੂਰ, ਸਾਨੂੰ ਲੱਗਦਾ ਜੀ।
ਤੁਸੀਂ ਹੁਣ ਤੇਜਾ ਸਿੰਘ ਦਾ ਨਾਮ ਲੈ ਰਹੇ ਹੋ, ਇੱਕ ਸੰਦੀਪ ਸਿੰਘ ਨਾਂ ਸਾਹਮਣੇ ਆਉਂਦਾ ਹੈ ਕਿ ਕੋਈ ਪੈਲੀ ਦਾ ਖਰੀਦਦਾਰ ਉਹ ਬਣ ਗਿਆ, ਸੰਦੀਪ ਸਿੰਘ ਬਣ ਗਿਆ, ਤੇ ਤੇਜਾ ਸਿੰਘ ਦਾ ਵਿੱਚ ਕੀ ਰੌਲਾ ਤੇ ਸੰਦੀਪ ਸਿੰਘ ਦਾ ਕੀ ਰੌਲਾ, ਉਹਦੇ ਬਾਰੇ ਜਾਣਕਾਰੀ ਦਿਓ।
ਉਹਦੇ ਬਾਰੇ ਜਾਣਕਾਰੀ ਤੁਹਾਨੂੰ ਇਹ ਦਿੰਦੇ ਆ ਜੀ, ਸਾਡਾ ਸਿਰਫ ਆੜਤੀ ਨਾਲ ਲੈਣ ਦੇਣ ਸੀ। ਆੜਤੀ ਨੇ ਜਿਵੇਂ ਕਿ ਆਪਦੇ ਨਾਲ ਪ੍ਰਾਪਰਟੀ ਨਹੀਂ ਕੀਤੀ ਗਾ, ਤੇਜਾ ਸਿੰਘ ਦੇ ਨਾਂ 420 ਨਾਲ ਕਰਤੀ ਜੀ।
ਜੀ।
ਸਾਡੇ ਨਾਲ ਫਰਾਡ ਕਰਕੇ ਜੀ।
ਜੀ।
ਤੇਜਾ ਸਿੰਘ ਨੇ 2 ਨੰਬਰ ਦੇ ਵਿੱਚ ਜੋ ਵੀ ਪੇਪਰਾਂ ਨਾਲ ਹੇਰ ਫੇਰ ਕਰਕੇ ਜੀ, ਉਹ ਗਾਂਹ ਉਹਨੇ ਸੇਲ ਕਰਤੀ ਜੀ।
ਸੰਦੀਪ ਨੂੰ ਦੇ ਦਿੱਤੀ ਹੈ।
ਹਾਂ, ਸੰਦੀਪ ਨੂੰ ਦੇਤੀ ਜੀ। ਸਾਨੂੰ ਨਹੀਂ ਪਤਾ ਵੀ ਉਹ ਸੰਧੂ ਹੈ ਜੀ ਕਿ ਸਿੱਧੂ ਹੈ ਜੀ, ਕਿ ਧਰਮਕੋਟ ਦਾ ਕਿ ਮੋਗਾ ਦਾ ਜੀ।
ਜੀ। ਜੀ।
ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਜੀ।
ਤੁਹਾਡੇ ਕੋਲੇ ਕੋਈ ਹੁਣ ਪ੍ਰੂਫ ਹੈਗੇ ਆ ਤੁਹਾਡੇ ਕੋਲੇ? ਮਾੜੇ ਜਿਹੇ ਦਿਖਾ ਦਿਓ।
ਸਾਡੇ ਕੋਲ ਇਹ ਪ੍ਰੂਫ ਹੈ ਜੀ ਜਿਹਦੀ ਕਿ ਸਾਡੀ 17 ਜੁਲਾਈ ਤਰੀਕ ਹੈ ਜੀ, ਸਾਡਾ ਕੋਰਟ 'ਚ ਕਬਜ਼ੇ ਦਾ ਕੇਸ ਅਜੇ ਲੱਗਿਆ ਹੋਇਆ ਹੈ।
ਅਜੇ ਕੇਸ ਚੱਲੀ ਜਾਂਦਾ ਹੈ?
ਚੱਲੀ ਜਾਂਦਾ, ਜਿਹਦੀ ਕਿ 17 ਜੁਲਾਈ ਸਾਡੀ ਤਰੀਕ ਹੈ ਜੀ।
ਜੀ। ਤੇ ਕੱਲ ਤਹਿਸੀਲਦਾਰ, ਪਟਵਾਰੀ ਜਾਂ ਜਿਹੜੇ ਆਏ ਸੀ ਕਾਨੂੰਗੋ ਵਗੈਰਾ, ਕਿਵੇਂ ਆਏ ਸੀ, ਕਾਹ ਤੋਂ ਆਏ ਸੀ?
ਹਾਂਜੀ, ਇਹ ਨਿਸ਼ਾਨ।
ਉਹ ਜੇ ਕਹਿੰਦੇ ਜੀ ਇਸ ਬੰਦੇ ਨੇ ਸਾਹੀ, ਉਹ ਬੰਦੇ ਨੂੰ ਤੁਹਾਨੂੰ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਵੀ ਬੰਦੇ ਨੂੰ ਨਹੀਂ ਜਾਣਦੇ ਜੀ।
ਜੀ।
ਕਿ ਕਹਿ ਰਹੇ ਵੀ ਇਸ ਬੰਦੇ ਨੇ ਤੁਹਾਡੀ ਜਿਹੜੀ ਜ਼ਮੀਨ ਉਹ ਖਰੀਦ ਚੁੱਕਿਆ ਜੀ, ਅਸੀਂ ਇਸ ਜ਼ਮੀਨ ਦੀ ਨਿਸ਼ਾਨਦੇਹੀ ਕਰਨਾ ਚਾਹੁੰਦੇ ਹਾਂ ਜੀ।
ਜੀ।
ਪਰ ਸਾਡਾ ਵੇਖੋ ਮਗਰ 10 ਮੈਂਬਰ ਬੈਠੇ ਪਰਿਵਾਰ ਦੇ।
ਜੀ।
ਅਸੀਂ ਕਿਹਾ ਜੀ ਅਸੀਂ ਬਿਲਕੁਲ ਨਿਸ਼ਾਨਦੇਹੀ ਨਹੀਂ ਹੋਣ ਦੇਣੀ ਤੇ ਵੀ ਮਤਲਬ ਸਾਡੇ ਬਾਪੂ ਨੇ ਨਾ ਹੀ ਜ਼ਮੀਨ ਸੇਲ ਕੀਤੀ ਹੈ ਜੀ ਤੇ ਨਾ ਹੀ ਅਸੀਂ ਨਿਸ਼ਾਨਦੇਹੀ ਹੋਣ ਦੇਣੀ ਹੈ ਜੀ।
ਅਸੀਂ ਵਿਰੋਧ ਕੀਤਾ, ਅਸੀਂ ਨਹੀਂ ਨਿਸ਼ਾਨਦੇਹੀ ਕਰਨ ਦੇਣੀ।
ਇਸ ਦੇ ਇਲਾਵਾ ਵੀ ਉਹਨਾਂ ਨੇ ਸਾਡੇ ਉਲਟਾ ਕਹਿਤਾ ਸਾਡੇ ਨੂੰ ਕਿ ਸਾਡੇ ਗਲ ਪੈ ਜੀ ਪ੍ਰਸ਼ਾਸਨ ਜੀ। ਜੀ।
ਉਹਨਾਂ ਦਾ ਇਹ ਐਲੀਗੇਸ਼ਨ ਆ ਕਿ ਇਹ ਬੱਚਿਆਂ ਨੂੰ ਜਾਂ ਜਨਾਨੀਆਂ ਨੂੰ ਅੱਗੇ ਕਰ ਦਿੰਦੇ ਆ।
ਬਿਲਕੁਲ ਨਹੀਂ ਜੀ, ਸਾਰਾ ਪਰਿਵਾਰ ਇਕੱਠੇ ਜਾਈਦਾ, ਇਕੱਠੇ ਪਰਿਵਾਰ ਰਹੀਦਾ। ਜਦੋਂ ਹੁਣ ਸਾਡੀ ਮੰਨ ਲਓ ਰੋਜੀ ਰੋਟੀ ਜਾਂਦੀ ਹੈ ਜੀ ਤੇ ਫਿਰ ਇਕੱਠੇ
ਸਾਡੇ ਬੱਚੇ ਫਿਰ ਕੀ ਕਰਨ?
ਸਾਡੇ ਬੱਚੇ ਕਿੱਥੇ ਜਾਣਗੇ, ਕਿਹੜੇ ਖੂਹ 'ਚ ਛਾਲ ਮਾਰਨਗੇ?
ਰਿਹਾਇਸ਼ੀ ਇੱਥੇ ਜੀ। ਫਿਰ ਅਸੀਂ ਤਾਂ ਕੋਈ ਅੱਗੇ ਨਹੀਂ, ਸਾਰਾ ਪਰਿਵਾਰ ਇਕੱਠਾ ਜਾ, ਕੋਈ ਅਸੀਂ ਦੇਖੋ ਪੰਚਾਇਤ ਦਾ ਬੰਦਾ ਨਹੀਂ ਲੈ ਕੇ ਆਉਂਦੇ, ਕੋਈ ਪਿੰਡ ਦਾ ਬੰਦਾ ਨਹੀਂ, ਕੋਈ ਰਿਸ਼ਤੇਦਾਰੀ ਚ ਨਹੀਂ ਲਿਆਉਂਦੇ ਵੀ ਅਸੀਂ ਕੋਈ ਗੁੰਡਾਗਰਦੀ ਕਰਨੀ ਜੀ।
ਉਹ ਐਲੀਗੇਸ਼ਨ ਲਾਈ ਜਾਂਦੇ ਆ।
ਸਿਰਫ ਸਾਡਾ ਇੱਕ ਫੈਮਿਲੀ ਨਾਲ ਹੀ ਅਸੀਂ ਜਾ ਕੇ ਜੋ ਵੀ ਗੱਲਬਾਤ ਕਰਨੀ ਫੈਮਿਲੀ ਨਾਲ ਹੀ ਕਰਨੀ ਹੈ ਜੀ।
ਸੰਦੀਪ ਦਾ ਕਹਿਣਾ ਹੈ ਕਿ ਮੇਰਾ ਤਾਂ ਤੁਹਾਡੇ ਨਾਲ ਜਾਂ ਰਾਜੂ ਨਾਲ ਕੋਈ ਰੌਲਾ ਹੀ ਨਹੀਂ, ਮੈਂ ਤਾਂ ਪੈਲੀ ਤੇਜਾ ਸਿੰਘ ਤੋਂ ਖਰੀਦੀ ਆ। ਉਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਬਾਰੇ ਜਾਣਕਾਰੀ ਤੁਹਾਨੂੰ ਦੱਸ ਦਿੰਦੇ ਹਾਂ। ਕੋਈ ਵੀ ਸੰਦੀਪ ਸੰਧੂ ਚਾਹੇ ਕੋਈ ਸਿੱਧੂ ਆ, ਇਹ ਪਹਿਲੇ ਦਿਨ ਗੱਡੀ ਲੈ ਕੇ ਆਇਆ ਸੀ। ਇਹਨੂੰ ਸਾਰੀ ਅਸਲੀਅਤ ਮੈਂ ਦੱਸੀ ਸੀ ਕਿ ਭਾਜੀ ਸਾਡਾ ਰੌਲਾ ਚੱਲਦਾ, ਤੁਸੀਂ ਇਸ ਕੰਮ 'ਚ ਨਾ ਪਾਓ, ਅਸੀਂ ਗਰੀਬ ਬੰਦੇ ਆ, ਸਾਡੀ ਰੋਜੀ ਰੋਟੀ ਇਹੀ ਹੈ।
ਪੈਲੀ ਲੈਣ ਤੋਂ ਪਹਿਲਾਂ
ਹਾਂਜੀ,
ਪਹਿਲੀ ਲਾਈਨ ਤੋਂ ਪਹਿਲਾਂ ਦੋ ਗੇੜੇ ਪਹਿਲਾਂ ਮਾਰ ਗਏ।
ਪੈਲੀ ਲੈਣ ਲੱਗਿਆ, ਜਿਸ ਦਿਨ ਵੇਖਣ ਆਇਆ ਕਹਿੰਦਾ ਚਲੋ ਠੀਕ ਆ, ਮੈਂ ਵਿੱਚ ਨਹੀਂ ਪੈਂਦਾ। ਤੀਸਰੇ ਦਿਨ ਗੱਡੀ ਲੈ ਕੇ ਫੇਰ ਆ ਗਿਆ, ਜਿਸ ਦਿਨ 12 ਬੋਰ ਦੀਆਂ ਧਮਕੀਆਂ ਦਿੰਦਾ ਸੀ ਕਿ ਮੈਂ ਹੁਣ ਪੈਲੀ ਵਾਹੁਣੀ ਆ, ਝੋਨਾ ਨਹੀਂ ਤੁਸੀਂ ਲਾਉਣਾ। ਮੈਂ ਕਿਹਾ ਤੂੰ ਕੌਣ ਹੁੰਦਾ, ਮੇਰਾ ਕੋਰਟ 'ਚ ਕੇਸ ਚੱਲਦਾ ਝੋਨਾ ਰੁਕਣ ਵਾਲਾ। ਮੈਂ ਝੋਨਾ ਲਾਤਾ, ਸਾਰਾ ਕੁਝ ਕਰਤਾ, ਇਹਨੇ ਜਾਲੀ ਰਜਿਸਟਰੀ ਕਰਵਾ ਲਈ ਆ। ਸਾਡਾ ਇਹਦੇ 'ਚ ਕੀ ਗੁਨਾਹ ਹੈ? ਜਦੋਂ ਅਸੀਂ ਇਹਨੂੰ ਤਲਾਹ ਦਿੱਤੀ ਆ ਕਿ ਸਾਡਾ ਜ਼ਮੀਨ ਦਾ ਰੌਲਾ ਚੱਲਦਾ ਭਾਜੀ, ਤੁਸੀਂ ਵਿੱਚ ਦਖਲਅੰਦਾਜ਼ੀ ਨਹੀਂ ਦੇਣੀ।
ਅੱਛਾ, ਇਹਨੇ
ਪਟਵਾਰੀ ਚਾਹੇ ਕੋਈ ਵੀ ਸੀ, ਸਾਨੂੰ ਨਹੀਂ ਪਤਾ, ਉਹ ਰਿਟਾਇਰਮੈਂਟ ਕੋਈ ਕਾਨੂੰਗੋ ਲੈ ਕੇ ਆਏ ਨੇ ਨਿਸ਼ਾਨਦੇਹੀ ਕਰਾਉਣ ਕਿ ਅਸੀਂ ਨਿਸ਼ਾਨਦੇਹੀ ਕਰਾਉਣੀ।
ਨਹੀਂ ਨਹੀਂ ਨਹੀਂ, ਇੱਕ ਮਿੰਟ ਰੁਕਿਓ, ਗੱਲ ਤੁਹਾਡੀ ਟੋਕਣ ਲੱਗੇ। ਕਿਸੇ ਰਿਟਾਇਰ ਨੂੰ ਲੈ ਕੇ ਕਿ ਮੌਜੂਦਾ ਨੂੰ?
ਹਾਂਜੀ, ਕਿਸੇ ਰਿਟਾਇਰਮੈਂਟ ਅਫਸਰ ਨੂੰ ਲੈ ਕੇ ਆਏ ਨੇ ਨਕੋਦਰ
ਰਿਟਾਇਰਮੈਂਟ ਅਫਸਰ ਆਇਆ ਜੀ,
ਅੱਛਾ,
ਨਕੋਦਰ ਤੋਂ। ਮੈਂ ਹਾਂਜੀ, ਉਹਨੂੰ ਲੈ ਕੇ ਆਏ ਨੇ, ਕਹਿੰਦੇ ਨਿਸ਼ਾਨਦੇਹੀ ਕਰਾਉਣੀ, ਤੁਸੀਂ ਸਰਕਾਰੀ ਯਾਨੀ ਕਿ ਰਸਤੇ 'ਚ ਘਰ ਪਾ ਕੇ ਬੈਠੇ
ਰਿਟਾਇਰਮੈਂਟ ਅਫਸਰ, ਕੋਈ ਮੌਜੂਦਾ ਅਫਸਰ ਨਹੀਂ ਆਇਆ ਜੀ।
ਇਹ ਇੱਕ ਵਾਰੀ ਦੁਬਾਰਾ ਰਿਟਾਇਰਮੈਂਟ ਵੀ ਰਿਟਾਇਰ ਹੋਇਆ,
ਹੋ। ਜਿਹੜਾ ਕਾਨੂੰਗੋ ਲੈ ਕੇ ਆਏ ਨੇ ਰਿਟਾਇਰਮੈਂਟ ਬੰਦਾ ਸੀ, ਹਾਂਜੀ,
ਹਾਂਜੀ, ਰਿਟਾਇਰ ਹੋਇਆ ਜੀ, ਮੌਜੂਦਾ ਨਹੀਂ ਜੀ।
ਮੌਜੂਦਾ ਨਹੀਂ।
ਨਹੀਂ ਮੌਜੂਦਾ ਨਹੀਂ ਸੀ ਕੋਈ, ਉਹਦੇ ਕੋਲ ਆਰਡਰ ਨਹੀਂ ਸੀ, ਕੋਈ ਲਿਖਤੀ ਲੈ ਕੇ ਨਹੀਂ ਆਇਆ। ਬਸ ਉਤਰਦਿਆਂ ਸਾਰੀ ਪਹਿਲਾਂ ਤਾਂ ਸਾਡੀਆਂ ਜਨਾਨੀਆਂ ਨੂੰ ਬਕਵਾਸ ਬੜੀ ਉਹਨੇ ਕੀਤੀ, ਫਿਰ ਕਹਿੰਦਾ ਕਾਗਜ਼ ਲੈ ਕੇ ਆਓ, ਕਾਗਜ਼ ਲੈ ਕੇ ਆਓ। ਜਦੋਂ ਕਾਗਜ਼ ਉਹਨੂੰ ਇੱਕੋ ਵਾਰੀ ਕਿਹਾ ਸਰ ਕੇਸ ਚੱਲਦਾ, ਕਾਗਜ਼ ਤੈਨੂੰ ਕਿੱਥੋਂ ਲੈ ਕੇ ਆਈ? ਕੋਰਟ 'ਚ ਕੇਸ ਚੱਲ ਰਿਹਾ, 17/7 ਤਰੀਕ ਆ।
ਇੱਕ ਮੋਟਰਸਾਈਕਲ ਖੋਹਣ ਦੀ ਗੱਲ ਹੋਈ ਆ, ਉਹ ਕੌਣ ਆ ਬੰਦਾ, ਕਿਹਦਾ ਮੋਟਰਸਾਈਕਲ ਆ?
ਦੇਖੋ ਜੀ, ਮੋਟਰਸਾਈਕਲ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ। ਜਦੋਂ ਤੁਹਾਨੂੰ ਵੀ ਪਤਾ ਹੁੰਦਾ ਵੀ ਜਦੋਂ ਕੋਈ ਵੀ ਕੋਈ ਮਸਲਾ ਉਲਝ ਪੈ ਜਾਂਦਾ ਜੀ, ਇਕੱਠ ਹੋ ਜਾਂਦਾ ਜੀ,
ਰੌਲਾ ਪੈ ਜਾਂਦਾ, ਇਕੱਠ ਹੋ ਜਾਂਦਾ।
ਜੀ।
ਸਾਨੂੰ ਕੋਈ ਮੋਟਰਸਾਈਕਲ ਬਾਰੇ ਪਤਾ ਨਹੀਂ। ਇਹ ਐਲੀਗੇਸ਼ਨ ਇਸ ਕਰਕੇ ਲਾਉਂਦੇ ਨੇ ਕਿ ਇਹਨਾਂ ਤੇ ਪਰਚਾ ਦੋਵਾਂ ਭਰਾਵਾਂ ਤੇ ਕਰਾਉਣਾ ਤੇ ਇਹਨਾਂ ਨੂੰ ਜੇਲ੍ਹ 'ਚ ਬਿਠਾਉਣਾ, ਫਿਰ ਪੈਲੀ ਵਾਹੁਣੀ ਆ।
ਵੀ ਧੱਕੇ ਨਾਲ ਜ਼ਮੀਨ ਵਾਹੀ ਜਾਵੇ।
ਧੱਕੇ ਨਾਲ, ਜ਼ਬਰਦਸਤੀ, ਗੁੰਡਾਗਰਦੀ।
ਜਾਣੀ ਤੁਸੀਂ ਕਹਿ ਰਹੇ ਹੋ ਕਿ ਅਸੀਂ ਮੋਟਰਸਾਈਕਲ ਕੋਈ ਨਹੀਂ ਫੜਿਆ,
ਸਾਨੂੰ ਮੋਟਰਸਾਈਕਲ ਬਾਰੇ ਕੀ ਨੌਲੇਜ ਆ?
ਬਿਲਕੁਲ ਸਾਨੂੰ ਮੋਟਰਸਾਈਕਲ ਬਾਰੇ ਸਾਨੂੰ ਤਾਂ ਅਸੀਂ ਆਦੀ
ਅਸੀਂ ਮੋਟਰਸਾਈਕਲ ਸਾਡੇ ਨਾਲ ਤਾਂ ਪੈਰ ਤੇ ਗੱਡੀ ਚੜਾ ਕੇ ਪੈਰ ਬੱਜਲ ਕਰ ਦਿੱਤਾ ਨੇ।
ਪੈਰ ਤੇ ਗੱਡੀ ਚੜਾਈ ਹੈ।
ਹਾਂ, ਪੈਰ ਤੇ ਗੱਡੀ ਚੜਾਤੀ ਜੀ।
ਠੀਕ ਹੈ
ਵਿੱਚ ਬੈਠ ਕੇ ਹਥਿਆਰਾਂ ਨਾਲ ਤਾਂ ਡੱਬਾ 'ਚ ਹੱਥ ਮਾਰਦੇ ਨੇ ਵੀ ਆਹ ਦੇਖੋ ਸਾਡੇ ਕੋਲ ਕੀ ਆ। ਤੇ ਤਾਂ ਹਾਂਜੀ,
ਵੀਰ ਜੀ, ਇੱਕ ਵਾਰੀ ਮੈਂ ਫੇਰ ਕਹੂੰਗਾ ਕਿ ਤੁਸੀਂ ਆਪਣੇ ਕਾਗਜ਼ ਵਗੈਰਾ ਸਾਰੇ ਦਿਖਾਓ
ਆਹ ਦੇਖੋ ਜੀ, ਸਤਿੰਦਰ ਕੁਮਾਰ ਆੜਤੀ ਦੀ 2012 ਦੀ ਜੀ, ਨੂਰਪੁਰ ਕੀਮਾ ਦਾ ਕੇਸ ਹੈ ਜੀ, ਜਿਹਦੇ ਵਿੱਚ ਜੀ ਬਸਤੀ ਚਿਰਾਗ ਸ਼ਾਹ ਦਾ ਸਰਪੰਚ ਵਿੱਚ ਮੌਜੂਦ ਹੈ ਜੀ।
ਜਿਹੜੀ ਪਹਿਲੀ ਗਈ ਇਹਨਾਂ ਦੀ ਕਰਤੂਤਾਂ
ਜੀ।
ਇਹਨਾਂ ਨੇ ਵੀ ਉਹਨੂੰ ਵੀ ਇਦਾਂ ਮਰਨ ਤੇ ਮਜਬੂਰ ਕੀਤਾ ਜੀ। ਇੱਕ ਏਕੜ ਜ਼ਮੀਨ ਦਾ ਰੌਲਾ ਸੀ, ਉਹ ਬੰਦੇ ਕੋਲ ਵੀ ਰੋਜੀ ਰੋਟੀ ਦਾ ਸਿਰਫ ਇਹੀ ਰੋਜ਼ਗਾਰ ਸੀ। ਇਹ ਸਤਿੰਦਰ ਕੁਮਾਰ ਤੇ ਨਾਲ ਇਹਦੇ ਤੇਜਾ ਸਿੰਘ ਪੁੱਤਰ ਵਰਿਆਮ ਸਿੰਘ, ਇਹ 2 ਨੰਬਰ ਦਾ ਹੀ ਕੰਮ, ਦੋਵੇਂ ਕੰਮ ਹੀ ਇਹ ਕਰਦੇ ਜੀ। ਫਿਰ ਇਹਨਾਂ ਸਾਡੇ ਸ਼ੇਰਪੁਰ ਤਾਇਵਾਨ ਦੇ ਵਿੱਚ ਇੱਕ ਪਰਿਵਾਰ ਨੂੰ ਇਹਨਾਂ ਜ਼ਬਰਦਸਤੀ ਦਵਾਈ ਪੀਣ ਤੇ ਮਜਬੂਰ ਕੀਤਾ ਜੀ। ਦੋ ਤੇ ਸਾਡਾ ਬਜ਼ੁਰਗ ਵੀ ਇਹਨਾਂ ਨੇ ਮਾਰਿਆ।
ਬਾਪੂ ਸਾਡਾ ਵੀ ਮਾਰ ਦਿੱਤਾ,
ਤੇ
ਇਹਨਾਂ ਦੀ ਵਜ੍ਹਾ ਨਾਲ ਹੀ ਮਰਿਆ, ਇਹਨੇ ਹੀ ਐਕਸੀਡੈਂਟ ਕਰਾਇਆ ਜੀ।
ਫਿਰ ਤੀਜਾ ਕੇਸ ਇਹਨਾਂ ਨੇ ਇੱਕ ਬੱਡੂ ਵਾਲਾ ਕੇਸ ਇਹਨਾਂ ਦਾ ਉਲਝਾਇਆ ਜੀ।
ਬਾਈ ਜੀ, ਤੁਸੀਂ ਨਾਂ ਲੈ ਰਹੇ ਹੋ ਕਿ ਤੁਹਾਡਾ ਬਾਪੂ ਜੀ ਇਹਨਾਂ ਨੇ ਮਾਰ ਦਿੱਤਾ, ਵਿਦ ਪ੍ਰੂਫਾਂ ਕਹਿ ਰਹੇ ਹੋ ਕਿ ਵੈਸੇ ਕਹਿ ਰਹੇ ਹੋ?
ਹਾਂਜੀ,
ਪ੍ਰੂਫਾਂ ਵਾਰ ਨਹੀਂ ਕਹਿ ਰਹੇ, ਜਦੋਂ ਡੈਡੀ ਦੀ ਮੌਤ ਹੋਈ ਸੀ ਮੌਤ ਦੇ ਵਿੱਚ ਤੇਜਾ ਸਿੰਘ ਘਰੇ ਆ ਗਿਆ ਸੀ ਸਾਡੇ ਮੌਜੂਦਾ ਰਿਸ਼ਤੇਦਾਰ ਨੂੰ ਕਹਿੰਦਾ ਮੈਂ ਬੈਠ ਕੇ ਨਿਬੜ ਜਾਊਂਗਾ, ਮੇਰੇ ਤੇ ਕੋਈ ਕਾਰਵਾਈ ਨਾ ਕਰਾਉਣ, ਜਿੱਦਾਂ ਕਹਿਣਗੇ ਮੈਂ ਨਿਬੜ ਜਾਵਾਂਗਾ। ਅਸੀਂ ਇਹਦੀਆਂ ਗੱਲਾਂ 'ਚ ਆ ਗਏ, ਅਸੀਂ ਬਾਪੂ ਦਾ ਸੰਸਕਾਰ ਕਰਾਤਾ, ਕੋਈ ਇਹਨਾਂ ਤੇ ਪਰਚਾ ਨਹੀਂ, ਕੋਈ ਕਾਰਵਾਈ ਨਹੀਂ ਕਰਾਈ। ਚੌਥੇ ਦਿਨ ਇਹ ਬਦਲ ਗਿਆ ਕਿ ਨਹੀਂ, ਮੈਂ ਨਹੀਂ ਰਾਜੀਨਾਮਾ ਕਰਨਾ, ਮੈਂ ਤਾਂ ਕੋਰਟ ਕੇਸ ਲੜਨਾ।
ਮੈਂ ਫਿਰ ਇੱਕ ਪੱਤਰਕਾਰ ਦੀ ਤੁਹਾਡੇ ਗੱਲ ਦੱਸਣੀ ਚਾਹੁੰਦਾ ਜੀ,
ਹਰ ਜ਼ਬਾਨ ਤੋਂ ਮੁੱਕਰ ਜਾਂਦੇ ਨੇ, ਹਰ ਜ਼ਬਾਨ ਤੋਂ। ਤੇ ਇਹਨਾਂ ਨਾਲ ਅਪੀਲ ਹੀ ਕਰਦਾ ਕਿ ਮੈਂ ਤਾਂ ਪਹਿਲਾਂ ਹੀ ਰੱਬ ਦਾ ਮਾਰਿਆ 80% ਹੈਂਡੀਕੈਪ ਆ। ਇੱਕ ਮੇਰੀ ਸਿਸਟਰ ਮੇਰੇ ਤੇ ਵਿਧਵਾ ਦੋ ਲੜਕੀਆਂ ਸਮੇਤ ਰਹਿ ਰਹੀ ਹੈ। ਕੱਲ ਨੂੰ ਕੋਈ ਵੀ ਮੇਰੇ ਪਰਿਵਾਰ ਦੇ ਜੀਆਂ ਨਾਲ ਜਾਂ ਮੇਰੇ ਨਾਲ ਕਿਸੇ ਤਰ੍ਹਾਂ ਦੀ ਘਟਨਾ ਵਾਪਰਦੀ ਏ, ਤੇਜਾ ਸਿੰਘ ਪੁੱਤਰ ਵਰਿਆਮ ਸਿੰਘ, ਸੁਮਿੰਦਰ ਕੁਮਾਰ ਕਾਲਾ ਆੜਤੀਆ ਤੇ ਜਿਹੜੇ ਇਹਨਾਂ ਦੇ ਨਾਲ ਸਪੋਰਟ ਕਰ ਰਹੇ ਨੇ, ਸਾਰੇ ਜ਼ਿੰਮੇਵਾਰ ਨੇ ਸਾਡੀ। ਕੁਛ ਵੀ ਹੋ ਗਿਆ ਚਾਹੇ,
ਕਿਉਂਕਿ ਅਸੀਂ ਤੀਸਰੀ ਪਾਰਟੀ ਨੂੰ ਅਸੀਂ ਬਿਲਕੁਲ ਨਹੀਂ ਜਾਣਦੇ ਜੀ, ਉਹ ਕਿੱਥੋਂ ਦੀ ਹੈ, ਕੌਣ ਹੈ, ਕਿੱਥੋਂ ਆਏ ਹੈ, ਕਿੱਥੇ ਕਿੱਥੇ ਰਹਿ ਰਹੇ।
ਕਿਉਂਕਿ ਅਸੀਂ ਇਹਨਾਂ ਗੁੰਡਿਆਂ ਦੇ ਨਾਲ ਨਾ ਮੁਕਾਬਲਾ ਕਰਨ ਜੋਗੇ ਨਹੀਂ ਹੈਗੇ ਹਾਂ। ਅਸੀਂ ਸਿਰਫ ਗਰੀਬ ਬੰਦੇ ਆ ਤੇ ਗਰੀਬ ਹੀ ਰਵਾਂਗੇ।
ਚਾਰ ਬੇਟੀਆਂ ਨੇ, ਇੱਕ ਸਾਡਾ ਬੇਟਾ, ਅਸੀਂ ਕਿੱਥੋਂ ਮੁਕਾਬਲਾ ਇਹਨਾਂ ਦਾ ਕਰਨਾ?